ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਪੰਜਾਬ ਸਰਕਾਰ ਬਾਰੇ ਦੋ ਤਿੰਨ ਗੱਲਾਂ ਕਰਨੀਆਂ ਨੇ। ਪਹਿਲੀ ਗੱਲ ਕਿ ਪੰਜਾਬ ਸਰਕਾਰ ਨੇ ਜੋ ਅੱਜ ਮੀਟਿੰਗ ਰੱਖੀ ਹੋਈ ਸੀ, ਪਹਿਲਾਂ 6 ਤਰੀਕ ਨੂੰ ਰੱਖੀ ਸੀ, ਫਿਰ ਅੱਜ ਦੇ 10 ਤਰੀਕ ਲਈ ਰੱਖੀ ਤੇ ਹੁਣ 10 ਦੀ ਬਜਾਏ 13 ਕਰ ਦਿੱਤੀ, ਕਿਉਂਕਿ ਪੰਜਾਬ ਸਰਕਾਰ ਦੇ ਸਾਰੀ MLAs ਨੂੰ ਅਰਵਿੰਦ ਕੇਜਰੀਵਾਲ ਨੇ ਦਿੱਲੀ ਆਪਣੇ ਦਰਬਾਰ 'ਚ ਸੱਦ ਲਿਆ ਹੈ। ਉੱਥੇ ਦਰਬਾਰ 'ਚ ਹਾਜ਼ਰੀ ਜ਼ਰੂਰੀ ਹੈ। ਕੈਬਨਿਟ ਮੀਟਿੰਗ ਦਾ ਕੀ ਹੈ, ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਇਸ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਇੱਕ ਫੈਸਲਾ ਲੈਣ ਬਾਰੇ ਅਖਬਾਰਾਂ 'ਚ ਖਬਰ ਆਈ ਕੱਲ੍ਹ ਕਿ ਜਿਹੜੇ ਖੂਨ ਦੇ ਰਿਸ਼ਤਿਆਂ ਦੇ ਵਿੱਚ ਜ਼ਮੀਨ ਜਾਇਦਾਦ, ਕਿਸੇ ਵੀ ਚੀਜ਼, ਕੋਈ ਵੀ ਪ੍ਰਾਪਰਟੀ ਜਿਹੜੀ ਹੈ, ਉਸ ਦੀ ਜਦੋਂ ਟਰਾਂਸਫਰ ਹੁੰਦੀ ਹੈ ਖੂਨ ਦੇ ਰਿਸ਼ਤਿਆਂ ਦੇ ਵਿੱਚ, ਪਿਓ ਆਪਣੇ ਬੱਚਿਆਂ ਨੂੰ ਦਿੰਦਾ ਹੈ ਜਾਂ ਭੈਣ ਭਰਾਵਾਂ ਨੂੰ ਦਿੰਦੀ ਹੈ ਜਾਂ ਭਰਾ ਭਰਾ ਨੂੰ ਦਿੰਦਾ ਹੈ ਜਾਂ ਦਾਦੇ ਆਪਣੇ ਪੋਤੇ ਪੋਤੀਆਂ ਨੂੰ ਦਿੰਦੇ ਹੈ, ਤਾਂ ਉਹ 2014 ਦੇ ਵਿੱਚ ਉਹਦੇ ਉੱਤੇ ਕੋਈ ਸਟੈਂਪ ਡਿਊਟੀ ਨਹੀਂ ਸੀ ਲੱਗਦੀ ਤੇ ਹੁਣ ਵੀ ਨਹੀਂ ਲੱਗ ਰਹੀ। ਪਰ ਇੱਕ ਨਵਾਂ ਚੰਦ ਚਾੜ੍ਹਨ ਲੱਗੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਉਹ ਦੁਬਾਰਾ 1 ਤੋਂ ਲੈ ਕੇ 2.5% ਤੱਕ ਦੀ ਸਟੈਂਪ ਡਿਊਟੀ ਲਾਉਣਾ ਚਾਹ ਰਹੀ ਹੈ। ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਰਵਿੰਦ ਕੇਜਰੀਵਾਲ ਇੱਕ IRS ਅਫਸਰ ਨੇ ਤੇ ਉਹਨਾਂ ਨੂੰ ਬਹੁਤ ਤਰੀਕੇ ਪਤਾ ਨੇ ਕਿ ਫੰਡ ਕਿੱਥੋਂ ਕਰਨੇ ਹੈ, ਕੋਈ ਨਵੇਂ ਟੈਕਸ ਅਸੀਂ ਨਹੀਂ ਲਾਵਾਂਗੇ ਤੇ ਅਸੀਂ ਖਾਨਣ ਦੇ ਵਿੱਚੋਂ ਇੰਨਾ ਕਮਾ ਲਾਂਗੇ, ਸ਼ਰਾਬ ਦੇ ਵਿੱਚੋਂ ਇੰਨਾ ਕਮਾ ਲਾਂਗੇ, ਫਲਾਣੀ ਚੀਜ਼ ਚੋਂ ਇੰਨਾ ਕਮਾ ਲਾਂਗੇ, ਵਾਰੇ ਨਿਆਰੇ ਹੋ ਜਾਣਗੇ, ਖਜ਼ਾਨੇ ਭਰੇ ਰਹਿਣਗੇ। ਪਰ ਅਫਸੋਸ ਕਿ ਇਹ ਇੱਕ ਹੁਣ ਨਵੇਂ ਪਾਸੇ ਲੋਕਾਂ ਨੂੰ, ਜਿੱਥੇ ਇਹ ਲੋਕਾਂ ਦੇ ਉੱਤੇ ਇਸ ਕਿਸਮ ਦੀ ਸਟੈਂਪ ਡਿਊਟੀ ਨਾਲ ਇੱਕ ਨਵਾਂ ਆਰਥਿਕ ਭਾਰ ਪੈਣਾ ਹੈ, ਉੱਥੇ ਇਹਦੇ ਨਾਲ ਸਮਾਜਿਕ ਤੌਰ ਤੇ ਵੀ ਕਈ ਕਿਸਮ ਦੀਆਂ ਗੜਬੜਾਂ ਪੈਦਾ ਹੁੰਦੀਆਂ ਨੇ ਆਪਸੀ ਰਿਸ਼ਤਿਆਂ ਦੇ ਵਿੱਚ। ਅਸੀਂ ਸਮਝਦੇ ਹਾਂ ਕਿ ਸਰਕਾਰ ਨੂੰ ਇਹ ਜਿਹੜਾ ਖਿਆਲ ਜੇ ਆਇਆ ਹੈ ਤਾਂ ਉਹ ਦਿਮਾਗ ਚੋਂ ਕੱਢ ਦੇਣਾ ਚਾਹੀਦਾ ਹੈ, ਨਹੀਂ ਤਾਂ ਫਿਰ ਅਰਵਿੰਦ ਕੇਜਰੀਵਾਲ ਵਾਲਾ ਹਾਲ ਜਿਹੜਾ ਇੱਥੇ ਪੰਜਾਬ ਦੇ ਵਿੱਚ ਇਹਨਾਂ ਦਾ ਹੋਣ ਵਾਲਾ ਹੈ। ਦੂਸਰੀ ਗੱਲ ਇਹਨਾਂ ਨਾਲ ਜਿਹੜੀ ਕਰਨ ਵਾਲੀ ਹੈ, ਉਹ ਇਹ ਹੈ, ਕੁਝ ਦਿਨ ਪਹਿਲਾਂ ਅਸੀਂ ਅਖਬਾਰਾਂ ਦੇ ਵਿੱਚ ਖਬਰ ਆਈ ਸੀਗੀ ਕਿ ਵੀ ਜਿਹੜੇ ਪੰਜਾਬ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਨੇ, ਉਹਨਾਂ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਪਈਆਂ ਨੇ ਪ੍ਰਿੰਸੀਪਲਾਂ ਦੀਆਂ। ਗੌਰਮਿੰਟ ਟੀਚਰਜ਼ ਯੂਨੀਅਨ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਤੌਰ ਤੇ ਇੱਕ ਸਰਵੇਖਣ ਕੀਤਾ ਤੇ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਚਾਹਲ ਤੇ ਉਹਨਾਂ ਦੇ ਸੈਕਟਰੀ ਗੁਰਵਿੰਦਰ ਸਿੰਘ ਸਸਕੌਰ, ਉਹਨਾਂ ਨੇ ਸਾਨੂੰ ਉਚੇਚ ਨਾਲ ਦੱਸਿਆ ਤੇ ਆਪਣੀਆਂ ਉਹਨਾਂ ਡਾਟਾ ਵੀ ਉਹਨਾਂ ਨੇ ਭੇਜਿਆ। ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਹੈੱਡਮਾਸਟਰ ਨੇ, ਸਰਕਾਰੀ ਹਾਈ ਸਕੂਲਾਂ ਦੇ ਹੈੱਡਮਾਸਟਰ, ਉਹ ਪੰਜਾਬ ਦੇ ਵਿੱਚ 1723 ਪੋਸਟਾਂ ਨੇ ਉਹਨਾਂ ਦੀਆਂ, ਉਹਨਾਂ ਚੋਂ 810 ਯਾਨੀ 47% ਪੋਸਟਾਂ ਹੈੱਡਮਾਸਟਰਾਂ ਦੀਆਂ ਖਾਲੀ ਨੇ।
ਸਭ ਤੋਂ ਵੱਧ ਖਾਲੀ ਪੋਸਟਾਂ ਨੇ ਜਿਹੜੀਆਂ, ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨੇ, ਜਿਸ ਦੇ ਵਿੱਚ 96 ਪੋਸਟਾਂ ਚੋਂ 81 ਪੋਸਟਾਂ, ਯਾਨੀ ਕਿ 84.38% ਪੋਸਟਾਂ ਖਾਲੀ ਪਈਆਂ ਨੇ ਤਰਨਤਾਰਨ ਜ਼ਿਲ੍ਹੇ 'ਚ। ਜਿਹੜਾ ਸ਼ਹੀਦ ਭਗਤ ਸਿੰਘ ਨਗਰ, ਜਿਹਦੇ ਨਾਂ ਦੀਆਂ ਫੋਟੋਆਂ ਵੀ ਲਾਉਂਦੇ ਆ ਭਗਤ ਸਿੰਘ ਦੀਆਂ, ਉੱਥੇ ਜਾ ਕੇ ਸੌਹਾਂ ਵੀ ਚੁੱਕਦਾ ਰਿਹਾ ਆਪਣਾ ਭਗਵੰਤ ਮਾਨ, ਉਸ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ ਰਹੇ ਆ ਆਪਾਂ, ਉਸ ਦੇ ਵਿੱਚ 53 ਚੋਂ 43 ਪੋਸਟਾਂ ਖਾਲੀ ਨੇ, ਸਿਰਫ 10 ਸਕੂਲ ਹੈਡਮਾਸਟਰਾਂ ਨਾਲ ਭਰੇ ਹੋਏ ਹੈ। 81.13% ਪੋਸਟਾਂ ਖਾਲੀ ਨੇ। ਕਪੂਰਥਲਾ ਜ਼ਿਲ੍ਹਾ ਜਿਹੜਾ ਹੈ, ਉਹਦੇ ਵਿੱਚ ਵੀ 61 ਚੋਂ 46 ਪੋਸਟਾਂ ਖਾਲੀ ਨੇ, ਯਾਨੀ ਕਿ 75.41% ਖਾਲੀ ਨੇ। ਤੇ ਕੁੱਲ ਮਿਲਾ ਕੇ ਨੌ ਜ਼ਿਲ੍ਹੇ ਅਜਿਹੇ ਹੈ ਪੰਜਾਬ ਦੇ, ਜਿਨ੍ਹਾਂ ਦੇ ਵਿੱਚ 50% ਤੋਂ ਵੱਧ ਹੈਡਮਾਸਟਰਾਂ ਦੀਆਂ ਪੋਸਟਾਂ ਖਾਲੀ ਨੇ। ਜਿਹੜਾ ਮੁੱਖ ਮੰਤਰੀ ਸਾਹਿਬ ਦਾ ਆਪਦਾ ਜ਼ਿਲ੍ਹਾ ਹੈ ਸੰਗਰੂਰ, ਉੱਥੇ 75 ਚੋਂ 33 ਪੋਸਟਾਂ ਖਾਲੀ ਨੇ, ਯਾਨੀ 44% ਪੋਸਟਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਖਾਲੀ ਨੇ, ਜਿੱਥੋਂ ਦਾ ਮੁੱਖ ਮੰਤਰੀ ਵੀ ਹੈ ਤੇ ਜਿੱਥੋਂ ਦਾ ਫਾਈਨਾਂਸ ਮਿਨਿਸਟਰ ਵੀ ਹੈ ਤੇ ਜਿੱਥੋਂ ਦਾ ਬੀਜੇਪੀ, ਆਪਣੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਹੈ ਅਮਨ ਅਰੋੜਾ, ਉਸ ਜ਼ਿਲ੍ਹੇ ਦੇ ਵਿੱਚ ਵੀ ਇਹ ਹਾਲ ਹੈ। ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ ਦਾ ਜਿਹੜਾ ਜ਼ਿਲ੍ਹਾ ਹੈ ਰੋਪੜ, ਉਸ ਦੇ ਵਿੱਚ 59 ਦੇ ਵਿੱਚੋਂ 43 ਪੋਸਟਾਂ ਖਾਲੀ ਨੇ, ਯਾਨੀ ਕਿ 72.88% ਪੋਸਟਾਂ ਆਪਣੇ ਸਿੱਖਿਆ ਮੰਤਰੀ ਦੇ ਆਪਦੇ ਜ਼ਿਲ੍ਹੇ 'ਚ ਖਾਲੀ ਨੇ। ਜਲੰਧਰ ਦੇ ਵਿੱਚ 120 ਚੋਂ 84 ਸਕੂਲ ਬਿਨਾਂ ਹੈਡਮਾਸਟਰ ਤੋਂ ਨੇ, ਯਾਨੀ 70%। ਇਸ ਦਾ ਇੱਕ ਹੋਰ ਕਾਰਨ ਵੀ ਹੈ ਵੀ ਜਿਹੜੀ DPC ਹੁੰਦੀ ਹੈ, ਡਿਪਾਰਟਮੈਂਟਲ ਪ੍ਰਮੋਸ਼ਨ ਕਮੇਟੀ, ਉਹ ਕੀਤੀ ਹੀ ਨਹੀਂ ਜਾ ਰਹੀ, ਜਿਹਦੇ ਕਰਕੇ ਇਹ ਹੈਡਮਾਸਟਰ ਲਾਏ ਨਹੀਂ ਜਾ ਰਹੇ। ਇਸ ਤਰ੍ਹਾਂ ਨਾਲ ਜਿਹੜੀ ਬਾਕੀ ਗੜਬੜਾਂ ਨੇ, ਪਹਿਲਾਂ ਦਾਨ ਸਿੰਘ ਵਾਲੇ ਇੱਕ ਬਹੁਤ ਵੱਡਾ ਜਿਹੜਾ ਸਮਗਲਰਾਂ ਦੇ ਨੇ ਜਾ ਕੇ ਲੋਕਾਂ ਦੇ ਘਰ ਸਾੜੇ, ਉਹਨਾਂ ਦੀਆਂ ਪੇਟੀਆਂ 'ਚ ਪਏ ਕੱਪੜੇ ਤੱਕ ਸਾੜਤੇ, ਉਹਨਾਂ ਦੇ ਘਰਾਂ ਨੂੰ ਅੱਗਾਂ ਲਾਤੀਆਂ, ਉਹਨਾਂ ਵਿਚਾਰਿਆਂ ਕੋਲ ਤਨ ਤੇ ਢਕਣ ਲਈ ਕੱਪੜਾ ਤੱਕ ਨਹੀਂ ਛੱਡਿਆ। ਉਸ ਤੋਂ ਬਾਅਦ ਹੁਣ ਜਿਹੜਾ ਹੈ ਚੰਦਭਾਨ ਜ਼ਿਲ੍ਹਾ ਹੈ ਫਰੀਦਕੋਟ ਜ਼ਿਲ੍ਹੇ ਦਾ ਚੰਦਭਾਨ ਪਿੰਡ, ਉਸ ਪਿੰਡ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਹੈ। ਅੱਡ ਅੱਡ ਜਦੋਂ ਵੀਡੀਓਜ਼ ਦੇਖਦੇ ਹਾਂ ਕਿਸ ਤਰ੍ਹਾਂ ਨਾਲ ਉਹਨਾਂ ਨੇ, ਪੁਲਿਸ ਵਾਲਿਆਂ ਨੇ ਉਹਨਾਂ ਦੀ ਮਾਰ ਕੁਟਾਈ ਕੀਤੀ ਹੈ ਤੇ ਕਿਵੇਂ ਲੋਕ ਸਹਿਮੇ ਹੋਏ ਹੈ, ਡਰੇ ਹੋਏ ਹੈ। ਅਸੀਂ Sangram TV ਵੱਲੋਂ ਜਿੱਥੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ, ਉੱਥੇ ਇਨਸਾਫ ਪਸੰਦ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਨਾਲ ਦੀਵਾਰ ਬਣ ਕੇ ਖੜ੍ਹ ਜਾਓ ਤੇ ਸਰਕਾਰ ਦੇ ਇਸ ਜ਼ੁਲਮ ਦਾ ਡਟ ਕੇ ਮੁਕਾਬਲਾ ਕਰੋ। ਇਸ ਤੋਂ ਵੀ ਇਲਾਵਾ ਜਿਹੜਾ ਖਣਨ ਦੇ ਉੱਤੋਂ ਕਹਿੰਦੇ ਸੀ ਵੀ ਅਸੀਂ ਇੰਨੇ ਪੈਸੇ ਕਮਾਵਾਂਗੇ, ਇਹਨਾਂ ਦੇ ਆਪਣੇ ਬੰਦਿਆਂ, ਇਹਨਾਂ ਦੀ ਸ਼ਹਿ ਦੇ ਨਾਲ ਉਹ ਖਣਨ ਗੈਰ ਕਾਨੂੰਨੀ ਤੌਰ ਤੇ ਉਵੇਂ ਜਿਵੇਂ ਚੱਲ ਰਿਹਾ ਹੈ। ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਮੁਕੇਰੀਆਂ ਤਲਵਾੜੇ ਦੇ ਵਿੱਚ ਲੋਕ ਰਾਤਾਂ ਨੂੰ ਇਹਨਾਂ ਵਰਦੀ ਠੰਡ ਦੇ ਵਿੱਚ ਰਾਤਾਂ ਨੂੰ ਪਹਿਰਾ ਲਾ ਕੇ ਧਰਨੇ ਮੁਜ਼ਾਹਰੇ ਕਰਦੇ ਰਹੇ ਹੈ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪਤਾ ਨਹੀਂ ਕਿਉਂ ਇਹ ਸਰਕਾਰ ਹੈ ਜਿਹੜੀ, ਇਹਦੇ ਦਿਨ ਇੰਨੇ ਮਾੜੇ ਐਡੀ ਛੇਤੀ ਆ ਜਾਣਗੇ, ਲੋਕਾਂ ਨੂੰ ਉਮੀਦਾਂ ਨਹੀਂ ਸੀ, ਉਮੀਦਾਂ ਤਾਂ ਉਲਟ ਸੀਗੀਆਂ। ਸੋ ਅਸੀਂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਮਾੜਾ ਮੋਟਾ ਵੀ ਕਿਤੇ ਇਸ ਗੱਲ ਤੋਂ ਨਾ ਸਿੱਖਿਆ ਤਾਂ ਤੁਹਾਡਾ ਹਾਲ ਅਰਵਿੰਦ ਕੇਜਰੀਵਾਲ ਨਾਲੋਂ ਵੀ ਮਾੜਾ ਹੋਣ ਵਾਲਾ ਹੈ। ਲੋਕਾਂ ਨੇ ਤੁਹਾਨੂੰ ਬਹੁਤ ਬੁਰੀ ਤਰ੍ਹਾਂ ਨਾਲ ਪਛਾਣਨਾ ਹੈਗਾ, ਇਹ ਯਾਦ ਰੱਖ ਲਿਓ ਗੱਲ। ਅਗਲੀ ਗੱਲ ਜਿਹੜੀ ਤੁਹਾਡੇ ਨਾਲ ਕਹਿਣੀ ਚਾਹੁੰਦੇ ਹਾਂ ਅਸੀਂ ਕਿ ਵੀ ਜਿਹੜਾ ਮਨੀਪੁਰ ਦਾ ਮੁੱਖ ਮੰਤਰੀ ਹੈ ਐਨ ਬੀਰੇਨ ਸਿੰਘ, ਉਸ ਨੇ ਕੱਲ੍ਹ ਅਸਤੀਫਾ ਦੇ ਦਿੱਤਾ। ਉਹਨੂੰ ਸੱਦਿਆ ਗਿਆ ਦਿੱਲੀ ਆਪਣੇ ਦਰਬਾਰ ਦੇ ਵਿੱਚ, ਅਮਿਤ ਸ਼ਾਹ ਨੇ ਉਹਦੇ ਨਾਲ 10-12 ਮਿੰਟ ਗੱਲ ਕੀਤੀ ਤੇ ਉਹਨੇ ਜਾ ਕੇ ਜਾਣ ਸਾਰ ਗਵਰਨਰ ਹੈ ਜਿਹੜਾ ਉੱਥੋਂ ਦਾ, ਉਹਨੂੰ ਅਸਤੀਫਾ ਦੇ ਦਿੱਤਾ। ਉਸ ਜਦੋਂ 3 ਮਈ 2023 ਨੂੰ ਇਹ ਗੜਬੜ ਉੱਥੇ ਸ਼ੁਰੂ ਹੋਈ ਸੀ, ਉਦੋਂ ਵੀ ਉਹਦੇ ਤੇ ਦਬਾਅ ਪਿਆ ਸੀ, ਤਾਂ ਇੱਕ ਵਾਰ ਉਹ ਜਾ ਕੇ ਗਵਰਨਰ ਦੇ ਕੋਲ ਅਸਤੀਫਾ ਦੇਣ ਜਾ ਰਿਹਾ ਸੀ। ਰਸਤੇ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਅੱਤਵਾਦੀ ਤੌਰ ਤੇ ਜੁੜੀਆਂ ਹੋਈਆਂ ਔਰਤ ਜਥੇਬੰਦੀਆਂ ਨੇ, ਉਹਨਾਂ ਨੇ ਉਹਦਾ ਅਸਤੀਫਾ ਫੜ ਕੇ ਪਾੜ ਦਿੱਤਾ ਤੇ ਇਹ ਡਰਾਮਾ ਕਰਿਆ ਗਿਆ। ਉਸ ਤੋਂ ਬਾਅਦ ਕਈ ਵਾਰ ਅਜਿਹੇ ਡਰਾਮੇ ਹੁੰਦੇ ਰਹੇ। ਹੁਣ ਆਖਰ ਉਹਨੂੰ ਅਸਤੀਫਾ ਦੇਣਾ ਪੈ ਗਿਆ। ਅੱਜ ਸੋਮਵਾਰ ਨੂੰ ਉੱਥੋਂ ਦੀ ਅਸੈਂਬਲੀ ਦਾ ਸੈਸ਼ਨ ਸ਼ੁਰੂ ਹੋਣਾ ਸੀ। ਉੱਥੇ ਦੀ ਵਿਰੋਧੀ ਧਿਰ ਨੇ ਉਹਦੇ ਖਿਲਾਫ ਬੇਵਿਸ਼ਵਾਸੀ ਦਾ ਮਤਾ ਪਾਸ ਕਰਨਾ ਸੀ। ਸਰਕਾਰ ਨੂੰ ਲੱਗਿਆ ਕਿ ਸਾਡੇ ਬਹੁਤ ਸਾਰੇ ਲੋਕ ਇਹਦੇ 'ਚ ਉੱਧਰਲੇ ਪਾਸੇ ਚਲੇ ਜਾਣਗੇ। ਜਿਹੜੇ 46 NDA ਦੇ MLA ਹੈ, ਉਹਨਾਂ ਦੇ ਵਿੱਚੋਂ ਜਿਹੜੀ ਇਹਨੇ ਮੀਟਿੰਗ ਸੱਦੀ ਸੀ ਪਿੱਛੇ ਇਸ ਸੈਸ਼ਨ ਦੇ ਸੰਬੰਧ ਦੇ ਵਿੱਚ, ਤਾਂ ਉਹਦੇ 'ਚ ਸਿਰਫ 20 MLA ਹੀ ਸ਼ਾਮਲ ਹੋ ਸਕੇ ਸੀ। ਇਹਦੇ ਤੋਂ ਇਹਨੂੰ ਆਪਣੇ ਦਿਨ ਦਿਸਣ ਲੱਗ ਗਿਆ ਵੀ ਆਉਣ ਵਾਲਾ ਸਮਾਂ ਕਿਹਾ ਜਾਏ, ਤੇ ਇਹ ਚੰਗਾ ਇਹਨੇ ਕਰਿਆ ਵੀ ਇਹ ਅਸਤੀਫਾ ਦੇ ਦਿੱਤਾ। ਪਰ ਜਿਹੜੇ ਕੁਕਰਮ ਇਹਨੇ ਕੀਤੇ ਹੋਏ ਹੈ, ਇਹ ਜਿਸ ਤਰ੍ਹਾਂ ਨਾਲ ਉੱਥੇ ਕੁਕੀ ਜ਼ੋ ਭਾਈਚਾਰੇ ਦੇ ਵਿਰੁੱਧ ਇੱਕ ਆਡੀਓ ਲੀਕ ਹੋਈ ਹੋਈ ਹੈ, ਸੁਪਰੀਮ ਕੋਰਟ 'ਚ ਉਹਦੀ ਸੁਣਵਾਈ ਚੱਲ ਰਹੀ ਹੈ, ਉਹਦੇ 'ਚ ਐਕਸਪਰਟ ਕਮੇਟੀ ਨੇ ਕਿਹਾ ਵੀ 90%, ਸੌਰੀ, 93% ਆਵਾਜ਼ ਹੈ ਜਿਹੜੀ ਮੁੱਖ ਮੰਤਰੀ ਐਨ ਬੀਰੇਨ ਸਿੰਘ ਦੀ ਆਵਾਜ਼ ਨਾਲ ਮਿਲਦੀ ਹੈ। ਜਾਣੀ ਐਡਾ ਕੁਕਰਮ, ਇੱਕ ਮੁੱਖ ਮੰਤਰੀ ਦੂਜੀ ਇੱਕ ਜਿਹੜੀ ਕਮਿਊਨਿਟੀ ਹੈ ਉਹਦੇ ਵਿਰੁੱਧ ਉੱਥੇ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਤੇ ਉਹ ਆਡੀਓ ਲੀਕ ਹੋ ਰਹੀ ਹੈ। ਇਸ ਤਰ੍ਹਾਂ ਇਹ ਵੀ ਫਸਿਆ ਹੋਇਆ ਸੀ। ਤੇ BJP ਤੋਂ ਅਸੀਂ ਸਵਾਲ ਇਹ ਪੁੱਛਣਾ ਚਾਹੁੰਦੇ ਹਾਂ ਵੀ ਇੰਨੀ ਦੇਰ ਉਸ ਬੰਦੇ ਨੂੰ, ਜਦ ਉਹਦੇ ਵਿਰੁੱਧ ਐਡਾ ਵੱਡਾ ਉਭਾਰ ਹੈ ਲੋਕਾਂ ਦਾ, ਤੁਸੀਂ ਕਾਹਦੇ ਲਈ ਰੱਖਿਆ? ਕਿਉਂ ਉਹਨੂੰ ਅੱਗਾਂ ਲਵਾ ਕੇ ਰੱਖੀਆਂ ਮਨੀਪੁਰ ਨੂੰ? ਇਹ ਤੁਹਾਡੀ ਵੀ ਓਡਾ ਹੀ ਕਸੂਰ ਹੈ, ਜਿਹੜੇ ਅਮਿਤ ਸ਼ਾਹ ਤੇ ਮੋਦੀ ਜੀ ਹੈ ਦੋਨੇ, ਉਹਨਾਂ ਦਾ ਵੀ। ਸੋ ਇਹ ਸਾੜਨ ਵਾਲੇ ਪਾਸੇ ਲੱਗੇ ਹੋਏ ਸੀਗੇ। ਅਗਲੀ ਗੱਲ ਦੋਸਤੋ, ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਸੀਗੀਆਂ, ਪਿੱਛੇ ਹੋਈਆਂ ਜਿਹੜੀਆਂ, ਉਦੋਂ ਪਹਿਲਾਂ ਇਹਨਾਂ ਨੇ ਜੁਲਾਈ ਤੋਂ ਦਸੰਬਰ ਤੱਕ ਇੱਕ ਲੜਕੀ ਬਹਿਨ ਯੋਜਨਾ ਬਣਾ ਕੇ 1500 ਰੁਪਈਆ ਮਹੀਨਾ ਔਰਤਾਂ ਦੇ ਖਾਤਿਆਂ 'ਚ ਪਾਇਆ ਤੇ ਉਹਦੀਆਂ ਕੁਝ ਸ਼ਰਤਾਂ ਸੀਗੀਆਂ।
ਉਸ ਦੇ ਨਾਲ ਉਹਨਾਂ ਨੇ 450 ਕਰੋੜ ਰੁਪਈਆ ਜਿਹੜਾ ਉਹ ਲੋਕਾਂ ਦੇ ਖਾਤਿਆਂ 'ਚ ਪਾਤਾ, ਔਰਤਾਂ ਦੇ ਖਾਤਿਆਂ 'ਚ। ਤੇ ਹੁਣ ਜਦੋਂ ਉਹਦੀ ਪੁਣਛਾਣ ਹੋਈ ਹੈ ਤਾਂ ਇਹਦੇ 'ਚੋਂ 1.5 ਲੱਖ ਉਹ ਜਿਹੜਾ ਪਾਉਣਾ ਸੀ, ਉਹ 21 ਸਾਲ ਤੋਂ ਲੈ ਕੇ 65 ਸਾਲ ਦੀਆਂ ਔਰਤਾਂ ਤੱਕ ਪਾਉਣਾ ਸੀ। 65 ਤੋਂ ਉੱਤੇ ਤਾਂ ਉਹਨਾਂ ਨੂੰ ਆਪਣੇ ਆਪ ਹੀ ਜਿਹੜੀ ਹੈ ਉਹ ਬਜ਼ੁਰਗਾਂ ਵਾਲੀ ਪੈਨਸ਼ਨ ਮਿਲਦੀ ਹੈ, ਓਲਡ ਏਜ ਪੈਨਸ਼ਨ। ਤੇ ਇਸ ਕਰਕੇ ਜਿਹੜੇ 65 ਤੋਂ ਉੱਤੇ ਸੀ, ਉਹ ਇਹਦੇ ਵਾਸਤੇ ਯੋਗ ਨਹੀਂ ਸੀ, ਪਾਤਰਤਾ ਨਹੀਂ ਸੀ ਉਹਨਾਂ ਦੀ ਬਣਦੀ। ਤੇ ਜਿਹੜੀਆਂ ਦੀ 65 ਤੋਂ ਵੱਧ ਉਮਰ ਸੀ, ਉਹ ਲਗਭਗ 1.5 ਲੱਖ ਔਰਤਾਂ ਉਹ ਸੀ ਜਿਹੜੀਆਂ 65 ਸਾਲ ਤੋਂ ਉੱਤੇ ਸੀ ਤੇ ਜਿਨ੍ਹਾਂ ਦਾ ਬਣਦਾ ਨਹੀਂ ਸੀਗਾ, ਪਰ ਉਹਨਾਂ ਨੂੰ ਦੇ ਦਿੱਤਾ ਗਿਆ। ਇਸੇ ਤਰ੍ਹਾਂ ਨਾਲ ਤਕਰੀਬਨ ਜਿਹੜੇ 1,60,000 ਉਹ ਔਰਤਾਂ ਨੇ ਜਿਨ੍ਹਾਂ ਕੋਲ ਚਾਰ ਪਹੀਆ ਵਾਹਨ ਹੈ, ਯਾਨੀ ਕਿ ਕਾਰ ਹੈ ਰੱਖੀ ਹੋਈ, ਤੇ ਜਾਂ ਕਿ ਉਹ ਯੋਗ ਨਹੀਂ ਹੈ, ਉਹ ਉਹਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੀ, ਤੇ ਜਾਂ ਉਹਨਾਂ ਕੋਲ ਹੋਰ ਇਸ ਕਿਸਮ ਦੇ ਸਾਧਨ ਨੇ। ਤੇ ਬਾਕੀ ਜਿਹੜੇ ਹੈ 5 ਲੱਖ ਇਸ ਤਰ੍ਹਾਂ ਦੇ ਕੁੱਲ ਨੇ, ਤੇ ਬਾਕੀ ਜਿਹੜੇ ਹੈ ਉਹਨਾਂ ਦੇ ਕੋਲ ਦੂਸਰੀਆਂ ਸਕੀਮਾਂ ਦੇ ਵਿੱਚੋਂ ਵੀ ਪੈਸੇ ਆਉਂਦੇ ਹੈ। ਹੁਣ ਇਹ ਜਿਹੜੇ 5 ਲੱਖ ਔਰਤਾਂ ਦੇ ਕੋਲ ਪੈਸੇ ਦਿੱਤੇ ਜਾ ਚੁੱਕੇ, ਸਰਕਾਰ ਕਹਿੰਦੀ ਇਹਨਾਂ ਤੋਂ ਅਸੀਂ ਵਾਪਸ ਨਹੀਂ ਲੈਣੇ, ਕਿਉਂਕਿ ਇਹ ਤਾਂ ਅਸੀਂ ਰਿਸ਼ਵਤ ਦਿੱਤੀ ਸੀ ਵੋਟਾਂ ਲੈਣ ਲਈ, ਹੁਣ ਵੋਟਾਂ ਲੈ ਲਈਆਂ, ਰਿਸ਼ਵਤ ਬੰਦ ਹੋ ਗਈ, ਹੁਣ ਇਹਨਾਂ ਤੋਂ ਵਾਪਸ ਤਾਂ ਨਹੀਂ ਲੈਂਦੇ ਕਿਉਂਕਿ ਉਹਨਾਂ ਨੇ ਸਾਨੂੰ ਵੋਟਾਂ ਪਾਤੀਆਂ, ਪਰ ਅਸੀਂ ਗਾਂਹ ਵਾਸਤੇ ਇਹਨਾਂ ਦਾ ਬੰਦ ਕਰ ਰਹੇ ਹਾਂ 5 ਲੱਖ ਦਾ। ਸੋ ਇਹ ਇਸ ਕਿਸਮ ਦੀਆਂ ਵੀ ਗੱਲਾਂ ਨਾਲ ਦੀ ਨਾਲ ਹੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਟੋਭੇ ਦਾ ਗਵਾਹ ਕਹਿੰਦੇ ਡੱਡੂ ਹੁੰਦਾ ਹੈ। ਪਿੱਛੇ ਟਰੰਪ ਨੇ ਇਹ ਬਿਆਨ ਦਿੱਤਾ ਜਦੋਂ ਇਹ ਨੇਤਨਯਾਹੂ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ ਉੱਥੇ ਗਿਆ ਹੋਇਆ ਸੀ, ਉਹਨੇ ਕਿਹਾ ਵੀ ਅਸੀਂ ਗਜ਼ਾ ਖਾਲੀ ਕਰਾ ਲੈਣਾ ਤੇ ਉਹਨਾਂ ਨੂੰ ਕਿਸੇ ਹੋਰ ਦੇਸ਼ਾਂ 'ਚ ਵਸਾ ਦੇਣਾ ਤੇ ਅਸੀਂ ਉੱਥੇ ਉਹਨਾਂ ਦੇ ਬੰਬ ਬੁੰਬ ਬਾਕੀ ਜਿਹੜੇ ਅਣਫਟੇ ਪਏ ਆ ਉਹਨਾਂ ਨੂੰ ਤਬਾਹ ਕਰਕੇ ਉਹਨੂੰ ਏ ਕਲਾਸ ਬਣਾ ਦੇਣਾ ਹੈ। ਨੇਤਨਯਾਹੂ ਕਹਿੰਦਾ ਵੀ ਐਦੂੰ ਵਧੀਆ ਆਈਡੀਆ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ, ਇਹ ਤਾਂ ਬਹੁਤ ਹੀ ਕਮਾਲ ਦਾ ਹੈ ਤੇ ਅਸੀਂ ਵੀ ਇਹਦੇ 'ਚ ਹੈਲਪ ਕਰਾਵਾਂਗੇ। ਜਾਣੀ ਕਿ ਜਿਹੜੇ ਫਲਸਤੀਨੀ ਓਰੀਜਨਲੀ ਉੱਥੋਂ ਦੇ ਵਾਸੀ ਨੇ, ਪਹਿਲਾਂ ਤਾਂ ਉਹਨਾਂ ਨੂੰ ਉਜਾੜ ਕੇ ਇਜ਼ਰਾਈਲ ਬਣਾਇਆ ਗਿਆ ਤੇ ਹੁਣ ਜਿੱਥੇ ਉਹ ਜਿੰਨੀ ਕੁ ਥਾਂ 'ਚ ਬੈਠੇ ਹੈ ਉਹਨੂੰ ਵੀ ਉੱਥੋਂ ਉਜਾੜਨ ਦੀਆਂ ਸਕੀਮਾਂ ਨੇ। ਦੁਨੀਆ ਭਰ ਦੇ ਲੋਕਾਂ ਨੂੰ ਇਸ ਨੈਕਸਸ ਜਿਹੜਾ ਹੈਗਾ ਇਜ਼ਰਾਈਲ ਤੇ USA ਦਾ, ਉਹਦੇ ਵਿਰੁੱਧ ਡਟ ਕੇ ਦੀਵਾਰ ਦੀ ਤਰ੍ਹਾਂ ਖੜ੍ਹਨਾ ਚਾਹੀਦਾ ਹੈ ਤੇ ਇਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਆ ਕਾਰਨਾਮੇ, ਉਹਨਾਂ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ। UNO ਨੂੰ ਵੀ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਹੈ। ਬਹੁਤ ਸਾਰੇ ਦੇਸ਼ਾਂ ਨੇ ਇਹਦੇ ਖਿਲਾਫ ਬਿਆਨ ਵੀ ਦਿੱਤੇ ਹੈ। ਅਸੀਂ ਵੀ ਆਪਣੀ ਛੋਟੀ ਜਿਹੀ ਆਵਾਜ਼ ਇਸ ਗੱਲ ਦੇ ਲਈ ਬੁਲੰਦ ਕਰਦੇ ਹਾਂ ਕਿ ਇਹ ਗਜ਼ਾ ਦੇ ਵਿੱਚ ਫਲਸਤੀਨੀ ਲੋਕਾਂ ਦੀ ਥਾਂ ਹੈ, ਧਰਤੀ ਹੈ, ਉਹ ਉੱਥੇ ਉਹਨਾਂ ਨੂੰ ਹੀ ਰਹਿਣਾ ਚਾਹੀਦਾ ਹੈ। ਕੋਈ ਤੀਜਾ ਬੰਦਾ ਉੱਥੇ ਆ ਕੇ ਵੜੇ, ਇਹ ਬਿਲਕੁਲ ਹੀ ਗਲਤ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।